ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਕੱਚੇ ਅੰਬਾਂ ਦੀ ਇੱਕ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ ਹਾਂ ਜੀ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਇੱਕ ਵਧੀਆ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਅਗਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ। ਇੱਥੇ ਬਣਾਵਾਂਗੇ ਜੀ ਹੁਣ ਆਪਾਂ ਕੱਚੀਆਂ ਅੰਬੀਆਂ ਤੋਂ ਆਮ ਪੰਨਾ। ਆਮ ਪੰਨਾ ਬਣਾਉਣ ਦੇ ਲਈ 5 ਆਪਾਂ ਅੰਬੀਆਂ ਲਈਆਂ ਨੇ। ਸਭ ਤੋਂ ਜ਼ਰੂਰੀ ਗੱਲ, ਇਹਨਾਂ ਨੂੰ ਅੱਧਾ ਪੌਣਾ ਘੰਟਾ ਪਾਣੀ ਵਿੱਚ ਭਿਉਂ ਕੇ ਰੱਖਣਾ ਜ਼ਰੂਰੀ ਹੈ ਜੀ, ਤਾਂ ਜੋ ਇਹਨਾਂ ਦੀ ਗਰਮੀ ਆ ਉਹ ਨਿਕਲ ਸਕੇ। ਇੱਕ ਤੁਹਾਨੂੰ ਹੋਰ ਗੱਲ ਦੱਸ ਦੇਵਾਂ, ਇੱਥੇ ਆਪਾਂ ਕਾਲਾ ਕੁੱਕਰ ਲਿਆ ਹੈ ਜੀ। ਅਗਰ ਤੁਹਾਡੇ ਕੋਲ ਸਟੀਲ ਦਾ ਹੈਗਾ ਸਟੀਲ ਦਾ ਲਓ, ਅਗਰ ਤੁਹਾਡੇ ਕੋਲ ਇਹ ਹੈਗਾ ਤਾਂ ਤੁਸੀਂ ਇਹਦੇ ਵਿੱਚ ਲਓ। ਇਹਨਾਂ ਨੂੰ ਆਪਾਂ ਨੇ ਅੰਬੀਆਂ ਨੂੰ ਇਹ ਸਿਲਵਰ ਦੇ ਕੁੱਕਰ ਵਿੱਚ ਨਹੀਂ ਉਬਾਲਣਾ, ਸਟੀਲ ਦੇ 'ਚ ਜਾਂ ਕਾਲੇ ਕੁੱਕਰ 'ਚ ਉਹ ਇਹਨਾਂ ਨੂੰ ਉਬਾਲਾਂਗੇ ਆਪਾਂ। ਅੰਬੀਆਂ ਆਪਾਂ ਚੰਗੀ ਤਰ੍ਹਾਂ ਧੋਤੀਆਂ ਹੋਈਆਂ ਹੈ ਜੀ। ਇਹਨਾਂ ਨੂੰ ਹੁਣ ਆਪਾਂ ਉੱਪਰ ਤੋਂ ਐਵੇਂ ਕੱਟ ਲਵਾਂਗੇ। ਸਾਰੀਆਂ ਅੰਬੀਆਂ ਆਪਾਂ ਨੇ ਇਸ ਤਰ੍ਹਾਂ ਹੀ ਕੱਟ ਲੈਣੀਆਂ ਹੈ। ਸਾਰੀਆਂ ਅੰਬੀਆਂ ਆਪਾਂ ਕੱਟ ਲਈਆਂ ਜੀ ਉੱਪਰੋਂ। ਇਹਨਾਂ ਨੂੰ ਹੁਣ ਆਪਾਂ ਕੁੱਕਰ ਵਿੱਚ ਪਾ ਦੇਵਾਂਗੇ ਜੀ। ਇਹਦੇ ਵਿੱਚ ਪਾਵਾਂਗੇ ਆਪਾਂ 2 ਗਲਾਸ ਪਾਣੀ। ਜ਼ਰੂਰੀ ਨਹੀਂ ਹੈਗਾ ਵੀ ਇਹ ਡੁੱਬਣੀਆਂ ਹੀ ਚਾਹੀਦੀਆਂ, ਬਸ ਆਪਾਂ ਪਾਣੀ ਦੀ ਮਾਤਰਾ ਜਿਹੜੀ ਥੋੜੀ ਰੱਖਾਂਗੇ। ਗੈਸ ਔਨ ਕਰ ਲਿਆ ਹੈ ਜੀ। ਢੱਕਣ ਲਗਾ ਦੇਵਾਂਗੇ ਜੀ ਹੁਣ ਕੁੱਕਰ ਦਾ। ਹੁਣ ਇਹਨੂੰ ਆਪਾਂ ਇੱਕ ਵਿਸਲ ਪੂਰੀ ਆਣ ਦੇਵਾਂਗੇ। ਉਸ ਤੋਂ ਜਦੋਂ ਵਿਸਲ ਇੱਕ ਵੱਜ ਗਈ, ਉਸ ਤੋਂ ਬਾਅਦ ਆਪਾਂ 3 ਕੁ ਮਿੰਟ ਇਹਨੂੰ ਘੱਟ ਸੇਕ ਦੇ ਉੱਤੇ ਪਕਾਵਾਂਗੇ। ਇੱਥੇ ਇੱਕ ਵਿਸਲ ਵੱਜ ਚੁੱਕੀ ਹੈ ਜੀ। ਹੁਣ ਆਪਾਂ 3-4 ਮਿੰਟ ਘੱਟ ਸੇਕ ਦੇ ਉੱਤੇ ਇਹਨੂੰ ਪੱਕਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਭਾਫ ਨਿਕਲਣ ਤੋਂ ਬਾਅਦ ਕੁੱਕਰ ਖੋਲਾਂਗੇ ਜੀ। ਇਹ ਲਓ ਜੀ, ਇੱਕ ਵਿਸਲ ਲੱਗਣ ਤੋਂ ਬਾਅਦ ਆਪਾਂ 3-4 ਮਿੰਟ ਇਹਨੂੰ ਘੱਟ ਸੇਕ ਦੇ ਉੱਤੇ ਰੱਖਤਾ ਸੀ। ਉਸ ਤੋਂ ਬਾਅਦ ਆਪਾਂ ਭਾਫ ਆਪਣੇ ਆਪ ਨਿਕਲੀ ਹੈ ਇਹਦੀ। ਆਪਾਂ ਹੁਣ ਕੁੱਕਰ ਖੋਲ ਲਿਆ ਹੈ। ਅੰਬ ਤੁਸੀਂ ਦੇਖ ਸਕਦੇ ਹੋ ਐਦਾਂ ਹੋ ਗਏ ਆ। ਹੁਣ ਇਹਨਾਂ ਨੂੰ ਆਪਾਂ ਇੱਕ ਭਾਂਡੇ ਵਿੱਚ ਪਾ ਕੇ ਠੰਡਾ ਹੋਣ ਲਈ ਰੱਖ ਦਾਂਗੇ। ਇਹ ਬਹੁਤ ਜ਼ਿਆਦਾ ਗਰਮ ਆ ਹਜੇ, ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਲਾਂਗੇ। ਪਾਣੀ ਪਹਿਲਾਂ ਨਾਲੋਂ ਠੰਡਾ ਹੋ ਗਿਆ ਏ, ਵੈਸੇ ਜ਼ਿਆਦਾ ਠੰਡਾ ਨਹੀਂ ਹੋਇਆ, ਕੋਸਾ ਕੋਸਾ ਜਿਹਾ ਹੀ ਆ, ਹੱਥ ਲੱਗਦਾ ਏ ਪਾਣੀ ਨੂੰ। ਆਪਾਂ ਨਾ ਹੁਣ ਅੰਬ ਦਾ ਜਿਹੜਾ ਛਿਲਕਾ ਆ ਉਹ ਉਤਾਰ ਲਵਾਂਗੇ। ਐਵੇਂ ਸੌਖਾ ਉਤਰ ਜਾਂਦਾ ਹੈ ਜੀ, ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਉਬਲੇ ਹੋਏ ਆ ਨਾ, ਇਸ ਕਰਕੇ ਸੌਖਾ ਉਤਰ ਰਿਹਾ ਏ।
ਆਹ ਛਿਲਕੇ ਨੂੰ ਥੋੜਾ ਜਿਹਾ ਲੱਗਿਆ ਹੋਇਆ ਸੀ ਮੈਂਗੋ ਪਲਪ ਜਿਹਾ, ਆਪਾਂ ਇਦਾਂ ਉਤਾਰ ਲਿਆ ਏ। ਜਿਹੜੇ ਜਿਹੜੇ ਛਿਲਕੇ ਨੂੰ ਥੋੜਾ ਜ਼ਿਆਦਾ ਲੱਗਿਆ ਵਾ ਹੁੰਦਾ, ਉਹ ਆਪਾਂ ਇਦਾਂ ਉਤਾਰ ਲੈਣਾ ਏ, ਬਹੁਤ ਆਸਾਨੀ ਨਾਲ ਉਤਰ ਜਾਂਦਾ ਏ ਜੀ। ਆਹ ਦੇਖ ਸਕਦੇ ਹੋ ਜੀ, ਛਿਲਕੇ ਨੂੰ ਕਿੰਨਾ ਲੱਗਿਆ ਹੋਇਆ ਸੀ, ਉਤਰ ਗਿਆ ਏ ਆਰਾਮ ਨਾਲ। ਸਾਰਾ ਛਿਲਕਾ ਆਪਾਂ ਉਤਾਰ ਲਿਆ ਏ ਜੀ। ਹੁਣ ਆਪਾਂ ਜੇ ਗੁਠਲੀ ਤੇ ਲੱਗਿਆ ਹੋਇਆ ਜਿਹੜਾ ਮੈਂਗੋ ਪਲਪ, ਉਹ ਵੀ ਉਤਾਰ ਲਵਾਂਗੇ। ਦੇਖੋ, ਹੱਥਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਧੋ ਲਿਆ ਏ ਜੀ। ਧੋਣ ਤੋਂ ਬਾਅਦ ਹੀ ਆਪਾਂ ਨੇ ਅੰਬਾਂ ਨੂੰ ਹੱਥ ਲਗਾਇਆ ਸੀ। ਆਪਾਂ ਆਟਾ ਵੀ ਤਾਂ ਘਰੇ ਗੁੰਨਦੇ ਹਾਂ, ਸੋ ਗਿੱਲਾ ਨਹੀਂ ਕਰਨੀ। ਆਪਾਂ ਨੇ ਹੁਣ ਗੁਠਲੀ ਨੂੰ ਐਦਾਂ ਕਰਕੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਏ। ਲਓ ਜੀ, ਆਪਾਂ ਗਿਟਕਾਂ ਵੀ ਚੰਗੀ ਤਰ੍ਹਾਂ ਸਾਫ਼ ਕਰ ਲਈਆਂ ਏ, ਹੱਥਾਂ ਨਾਲ ਮਸਲ ਲਿਆ ਆਪਾਂ ਨੇ ਇਹਨਾਂ ਨੂੰ। ਤੇ ਹੁਣ ਇਹਦੇ ਵਿੱਚ ਆਪਾਂ ਅੱਧੀ ਕੁ ਕੌਲੀ ਪਾ ਦੇਵਾਂਗੇ ਖੰਡ। ਹੁਣ ਆਪਾਂ ਨੇ ਨਾਲ ਦੀ ਨਾਲ ਖੰਡ ਨੂੰ ਘੋਲ ਲੈਣਾ, ਕਿਉਂਕਿ ਕੋਸਾ ਕੋਸਾ ਜਿਹਾ ਕੋਸੇ ਵਿੱਚ ਖੰਡ ਜਿਹੜੀ ਆ ਬਹੁਤ ਵਧੀਆ ਘੁਲ ਜੂਗੀ। ਅਤੇ ਆ ਰੇਸ਼ੇ ਜਿਹੇ ਆ ਜਿਹੜੇ ਨਾਲ ਇਹ ਵੀ ਥੋੜੇ ਜਿਹੇ ਜਿਹੜੇ ਮੋਟੇ ਮੋਟੇ ਜਿਹੇ ਫੇਹ ਹੋ ਜਾਣਗੇ ਵਿੱਚ। ਆਪਾਂ ਨੇ ਇਹਨੂੰ ਕੋਈ ਮਿਕਸੀ ਵਿੱਚ ਗ੍ਰਾਈਂਡ ਨਹੀਂ ਕਰਨਾ, ਕਿਉਂਕਿ ਜਿਹੜੇ ਰੇਸ਼ੇ ਜਿਹੇ ਮੂੰਹ ਵਿੱਚ ਆਉਂਦੇ ਆ, ਇਹ ਜਦੋਂ ਆਪਾਂ ਇਹਨੂੰ ਪੀਵਾਂਗੇ ਬਹੁਤ ਵਧੀਆ ਲੱਗਦੇ ਆ। ਲਓ ਜੀ, ਖੰਡ ਸਾਰੀ ਘੁਲ ਗਈ ਹੈ ਤੇ ਪਹਿਲਾਂ ਨਾਲੋਂ ਠੰਡਾ ਵੀ ਹੋ ਗਿਆ ਏ। ਹੁਣ ਆਪਾਂ ਬਣਾ ਕੇ ਤਿਆਰ ਕਰਦੇ ਆਂ ਜੀ ਗਲਾਸਾਂ 'ਚ। ਆਪਾਂ ਗਲਾਸਾਂ ਵਿੱਚ ਪਾ ਲਵਾਂਗੇ, ਤਿੰਨ ਤਿੰਨ ਵੱਡੇ ਚਮਚ ਪਾ ਲਾਂਗੇ ਜੀ ਆਪਾਂ। ਇਹ ਵਾਲਾ ਜਿਹੜਾ ਬਚਿਆ ਇਹਨੂੰ ਮੈਂ ਰੱਖ ਦਾਂਗੀ ਸਟੋਰ ਕਰਕੇ, ਜਦੋਂ ਵੀ ਦਿਲ ਕੀਤਾ ਉਦੋਂ ਤੁਸੀਂ ਬਣਾ ਕੇ ਪੀ ਸਕਦੇ ਹੋ। ਇਹਦੀ ਸ਼ੈਲਫ ਲਾਈਫ ਸਿਰਫ 2-3 ਦਿਨ ਹੈ ਬਸ, ਇਸ ਤੋਂ ਬਾਅਦ ਇਹ ਨਹੀਂ ਚੱਲੇਗਾ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਪਾਣੀ। ਜਿੰਨਾ ਜਿੰਨਾ ਆਪਾਂ ਨੇ aam panna ਪਾਇਆ ਆ, ਓਨਾ ਓਨਾ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ। ਇਹ ਮੈਂ ਜੀਰੇ ਨੂੰ ਤਵੇ ਉੱਤੇ ਰੋਸਟ ਕਰਕੇ ਪੀਸ ਲਿਆ ਹੈ ਜੀ। ਥੋੜਾ ਥੋੜਾ ਪਾਵਾਂਗੇ ਆਪਾਂ ਫਲੇਵਰ ਦੇ ਲਈ, ਬਹੁਤ ਵਧੀਆ ਲੱਗਦਾ ਇਹ ਵੀ ਪਾ ਕੇ ਵਿੱਚ, ਟੇਸਟ ਬਹੁਤ ਵਧੀਆ ਆਉਂਦਾ ਹੈ ਜੀ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਕਾਲਾ ਨਮਕ। ਇਹਨਾਂ ਨੂੰ ਮਿਲਾ ਲਵਾਂਗੇ ਚੰਗੀ ਤਰ੍ਹਾਂ। ਇਹਦੇ ਵਿੱਚ ਪਾਵਾਂਗੇ ਜੀ ਹੁਣ ਆਪਾਂ ਬਰਫ਼, ਇਹਨੂੰ ਹੋਰ ਵੀ ਜ਼ਿਆਦਾ ਠੰਡਾ ਕਰਨ ਦੇ ਲਈ। ਇਹ ਠੰਡਾ ਠੰਡਾ ਪੀਓ, ਬਹੁਤ ਵਧੀਆ ਲੱਗਦਾ ਹੈ ਤੇ ਰਿਫਰੈਸ਼ਿੰਗ ਡਰਿੰਕ ਆਪਣੀ ਬਣ ਕੇ ਤਿਆਰ ਹੈ ਜੀ, ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਲਓ ਜੀ, aam panna ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਪੀਓ। ਇਹ ਆਪਾਂ ਨੂੰ ਗਰਮੀ ਵਿੱਚ ਲੂੰ ਤੋਂ ਬਚਾਉਂਦਾ ਹੈ ਜੀ ਅਤੇ ਤਰੋ ਤਾਜ਼ਾ ਰੱਖਦਾ ਹੈ ਤੇ ਠੰਡਾ ਠਾਰ ਕਰਦਾ ਹੈ ਜੀ ਆਪਣਾ ਕਾਲਜਾ। ਇਹ ਗਰਮੀ ਵਿੱਚ ਜ਼ਰੂਰ ਬਣਾ ਕੇ ਪੀਓ ਤੁਸੀਂ ਇੱਕ ਵਾਰੀ ਮੇਰੇ ਕਹੇ ਤੋਂ। ਬਹੁਤ ਹੀ ਸੌਖਾ ਤਰੀਕਾ ਹੈ ਜੀ ਇਹਨੂੰ ਬਣਾਉਣ ਦਾ, ਕੋਈ ਬਹੁਤਾ ਤਾਮਝਾਮ ਨਹੀਂ ਹੈਗਾ, ਬਹੁਤੀਆਂ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਨਹੀਂ ਹੈਗੀ।
ਬਹੁਤ ਸੌਖੇ ਤਰੀਕੇ ਦੇ ਨਾਲ ਤੁਸੀਂ ਵੀ ਬਣਾ ਕੇ ਪੀਓ। ਤੁਹਾਨੂੰ ਮੇਰੀ ਇਹ ਰੈਸਪੀ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।